ਲਓ ਜੀ, ਵੱਡੀ ਖਬਰ ਨੇ ਕਾਂਗਰਸ ਹਿਲਾ ਕੇ ਰੱਖ ਦਿੱਤੀ ਹੈ, ਕਾਂਗਰਸ 'ਚ ਭੁਚਾਲ ਲਿਆ ਦਿੱਤਾ ਹੈ, ਕਿਉਂਕਿ ਕਾਂਗਰਸ ਦੇ ਐਮਪੀ ਰਵਨੀਤ ਬਿੱਟੂ ਕਾਂਗਰਸ ਨੂੰ ਛੱਡ ਕੇ ਬੀਜੇਪੀ 'ਚ ਸ਼ਾਮਲ ਹੋ ਗਏ ਨੇ। ਰਵਨੀਤ ਬਿੱਟੂ ਬੇਅੰਤ ਸਿੰਘ ਦੇ ਪੋਤੇ, ਜਿਹੜੇ ਐਮਪੀ ਲੁਧਿਆਣਾ ਤੋਂ ਕਾਂਗਰਸ ਦੇ ਲਗਾਤਾਰ ਰਹੇ ਨੇ, ਅੱਜ ਬੀਜੇਪੀ 'ਚ ਬਿੱਟੂ ਸ਼ਾਮਲ ਹੋ ਗਿਆ, ਕਾਂਗਰਸ ਛੱਡ ਦਿੱਤੀ ਹੈ। ਹੁਣ ਬੀਜੇਪੀ ਦੇ ਸੋਹਲੇ ਗਾਉਣੇ ਸ਼ੁਰੂ ਕਰ ਚੁੱਕਾ ਹੈ, ਕਾਂਗਰਸ ਨੂੰ ਗਲਤ ਕਹਿਣਾ ਸ਼ੁਰੂ ਕਰ ਚੁੱਕਾ ਹੈ। ਹੁਣ ਤੱਕ ਲਗਾਤਾਰ ਰਵਨੀਤ ਬਿੱਟੂ ਕਾਂਗਰਸ ਦੀਆਂ ਤਾਰੀਫਾਂ ਕਰਦਾ ਰਿਹਾ ਤੇ ਬੀਜੇਪੀ ਨੂੰ ਗਲਤ ਕਹਿੰਦਾ ਰਿਹਾ। ਤੁਸੀਂ ਲੀਡਰਾਂ ਦੀਆਂ ਇਹਨਾਂ ਦੇ ਸਟੈਂਡ ਦੇਖੋ, ਇਹਨਾਂ ਦੀਆਂ ਜ਼ਬਾਨਾਂ ਦੇਖੋ, ਚਾਹੇ ਉਹ ਕੈਪਟਨ ਅਮਰਿੰਦਰ ਹੋਵੇ, ਚਾਹੇ ਸੁਨੀਲ ਜਾਖੜ ਹੋਵੇ, ਚਾਹੇ ਮਨਪ੍ਰੀਤ ਬਾਦਲ ਹੋਵੇ, ਚਾਹੇ ਹੁਣ ਰਵਨੀਤ ਬਿੱਟੂ ਹੈ। ਰਵਨੀਤ ਬਿੱਟੂ ਕਾਂਗਰਸ ਨੂੰ ਛੱਡ ਕੇ ਬੀਜੇਪੀ ਚਲੇ ਗਏ ਨੇ। ਜਦੋਂ ਕਾਂਗਰਸ ਪੰਜਾਬ ਦੇ ਵਿੱਚ ਵੱਡੀ ਜਿੱਤ ਦਾ ਦਾਅਵਾ ਕਰ ਰਹੀ ਹੈ, ਐਮਪੀ ਦੀਆਂ ਤੇਰਾਂ ਸੀਟਾਂ ਜਿੱਤਣ ਦਾ ਦਾਅਵਾ ਕਾਂਗਰਸ ਵੱਲੋਂ ਕੀਤਾ ਜਾ ਰਿਹਾ ਸੀ, ਉਸ ਵਕਤ ਬਿੱਟੂ ਨੇ ਝਟਕਾ ਦਿੱਤਾ ਹੈ। ਔਰ ਬਿੱਟੂ ਜਿਹੜਾ ਲਗਾਤਾਰ ਕਾਂਗਰਸ ਦੇ ਵਿੱਚ ਜਿਹੜੀ ਧੜੇਬਾਜ਼ੀ ਆ, ਉਹਦੇ ਚੋਂ ਇੱਕ ਧੜੇ ਦੇ ਨਾਲ ਰਿਹਾ, ਕਿਉਂਕਿ ਕਾਂਗਰਸ ਪੰਜਾਬ ਦੇ ਵਿੱਚ ਇਸ ਟਾਈਮ ਕਈ ਧੜੇ ਜਿਹੜੇ ਨੇ ਉਹ ਬਣੇ ਹੋਏ ਸੀਗੇ, ਔਰ ਕਾਂਗਰਸ ਪੰਜਾਬ ਦੀ ਧੜੇਬਾਜ਼ੀ ਦਾ ਸ਼ਿਕਾਰ ਹੋ ਕੇ ਹੀ ਲਗਾਤਾਰ ਥੱਲੇ ਜਾ ਰਹੀ ਹੈ। ਪੰਜਾਬ ਦੇ ਵਿੱਚ ਅੱਜ ਇੱਕ ਪਾਸੇ ਜਿਹੜਾ ਅਕਾਲੀ ਦਲ ਤੇ ਬੀਜੇਪੀ ਦਾ ਗੱਠਜੋੜ ਹੋਣ ਦੀਆਂ ਖਬਰਾਂ ਆ ਰਹੀਆਂ ਸੀ, ਗੱਲਬਾਤ ਵੀ ਚੱਲ ਰਹੀ ਸੀ, ਉਹਦੇ ਉੱਪਰ ਅੱਜ ਰੋਕ ਲੱਗ ਗਈ, ਕਿਉਂਕਿ ਸੁਨੀਲ ਜਾਖੜ ਪ੍ਰਧਾਨ ਬੀਜੇਪੀ ਨੇ ਇਹ ਐਲਾਨ ਕਰ ਦਿੱਤਾ ਕਿ ਬੀਜੇਪੀ ਪੰਜਾਬ 'ਚ ਇਕੱਲੇ ਚੋਣਾਂ ਲੜੇਗੀ ਤੇ ਅਕਾਲੀ ਦਲ ਨਾਲ ਗੱਠਜੋੜ ਨਹੀਂ ਕਰੇਗੀ। ਉਹ ਵੱਡੀ ਖਬਰ ਤੋਂ ਬਾਅਦ ਇਹ ਵੱਡੀ ਖਬਰ ਆ ਗਈ ਕਿ ਰਵਨੀਤ ਬਿੱਟੂ ਬੀਜੇਪੀ 'ਚ ਸ਼ਾਮਲ ਹੋ ਗਏ ਨੇ। ਇੱਥੇ ਹੁਣ ਸੋਚਣ ਵਾਲੇ ਬਹੁਤ ਸਵਾਲ ਬਣਦੇ ਨੇ। ਮੈਂ ਕਹੂੰਗਾ ਉਹਨਾਂ ਲੋਕਾਂ ਨੂੰ ਜਿਹੜੇ ਅਜੇ ਵੀ ਸੋਚਦੇ ਨਹੀਂ, ਸਮਝਦੇ ਨਹੀਂ ਔਰ ਇਹਨਾਂ ਲੀਡਰਾਂ ਦੇ ਮਗਰ ਲੱਗੇ ਹੋਏ ਨੇ, ਇਹਨਾਂ ਰਾਜਨੇਤਾਵਾਂ ਦੇ ਪਿੱਛ ਲੱਗ ਬਣੇ ਹੋਏ ਨੇ, ਅਜੇ ਤਾਂ ਥੋੜਾ ਜਿਹਾ ਸੋਚ ਲਓ। ਅਜੇ ਵੀ ਜੇ ਨਾ ਸੋਚਿਆ ਤਾਂ ਫਿਰ ਸਾਨੂੰ ਆਉਣ ਵਾਲੀਆਂ ਪੀੜ੍ਹੀਆਂ ਮਾਫ ਨਹੀਂ ਕਰਨਗੀਆਂ। ਦੇਖ ਲਓ ਕੀ ਸਟੈਂਡ ਨੇ ਇਹਨਾਂ ਦੇ। ਜਦੋਂ ਕੋਈ ਕਹਿੰਦਾ ਹੈ ਕਿ ਇਹਨਾਂ ਰਾਜਨੀਤਿਕ ਪਾਰਟੀਆਂ 'ਚ ਕੋਈ ਫਰਕ ਨਹੀਂ, ਨਾ ਸੋਚ ਦਾ, ਨਾ ਸਮਝ ਦਾ, ਨਾ ਵਿਚਾਰਧਾਰਾ ਦਾ, ਔਰ ਇਹਨਾਂ ਲੀਡਰਾਂ ਦਾ, ਇਹਨਾਂ ਰਾਜਨੇਤਾਵਾਂ ਦਾ ਕੋਈ ਸਟੈਂਡ ਨਹੀਂ, ਤਾਂ ਕਈ ਲੋਕਾਂ ਨੂੰ ਇਹ ਗੱਲ ਬੁਰੀ ਲੱਗਦੀ ਹੈ। ਪਰ ਆ ਤੁਸੀਂ ਦੇਖ ਲਓ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਆਗੂ ਪੱਚੀ ਪੱਚੀ ਸਾਲ ਜਿਹੜੀ ਪਾਰਟੀ ਨੂੰ ਗਲਤ ਕਹਿੰਦੇ ਰਹੇ, ਉਹਦੇ ਵਿੱਚ ਛਾਲਾਂ ਮਾਰ ਕੇ ਜਾ ਰਹੇ ਨੇ, ਤੇ ਪੱਚੀ ਤੀਹ ਤੀਹ ਸਾਲ ਜਿਹੜੀ ਪਾਰਟੀ ਦੀਆਂ ਤਾਰੀਫਾਂ ਕਰਦੇ ਰਹੇ, ਇੱਕਦਮ ਉਸ ਨੂੰ ਗਲਤ ਕਹਿ ਰਹੇ ਨੇ। ਹੁਣ ਮੈਂ ਪੁੱਛਣਾ ਚਾਹੂੰਗਾ ਉਹਨਾਂ ਲੋਕਾਂ ਨੂੰ ਜਿਹੜੇ ਇਹਨਾਂ ਦੇ ਇੰਨਾ ਪਿੱਛੇ ਲੱਗੇ ਹੋਏ ਨੇ, ਕਿ ਹੁਣ ਉਹ ਇਹਨਾਂ ਨੂੰ ਸਵਾਲ ਪੁੱਛਣਗੇ ਕਿ ਤੁਹਾਡਾ ਸਟੈਂਡ ਕਿਉਂ ਨਹੀਂਗਾ? ਤੁਹਾਡਾ ਕੋਈ ਸਾਈਕਲ ਦਾ ਵੀ ਸਟੈਂਡ ਹੁੰਦਾ, ਪਰ ਤੁਸੀਂ ਕਿਉਂ ਇਸ ਤਰ੍ਹਾਂ ਦੇ ਹੋ ਕਿ ਮਿੰਟੋ ਮਿੰਟੀ ਜਿੱਧਰ ਮਰਜ਼ੀ ਚਲੇ ਜਾਂਦੇ ਹੋ? ਔਰ ਅੱਜ ਰਵਨੀਤ ਬਿੱਟੂ ਨੇ ਜਿਹੜੀ ਕਾਂਗਰਸ ਛੱਡਣ ਤੋਂ ਬਾਅਦ ਬੀਜੇਪੀ ਦੇ ਨਾਲ ਜਦੋਂ ਪ੍ਰੈਸ ਕਾਨਫਰੰਸ ਕੀਤੀ ਹੈ, ਤਾਂ ਬੀਜੇਪੀ ਦੀਆਂ ਤਾਰੀਫਾਂ, ਮੋਦੀ ਦੀਆਂ ਤਾਰੀਫਾਂ, ਐਨ ਉਸੇ ਤਰ੍ਹਾਂ ਜਿਵੇਂ ਜਦੋਂ ਮਨਪ੍ਰੀਤ ਬਾਦਲ ਬੀਜੇਪੀ 'ਚ ਸ਼ਾਮਲ ਹੋਇਆ ਸੀ ਤਾਂ ਮਨਪ੍ਰੀਤ ਬਾਦਲ ਨੇ ਵੀ ਇਦਾਂ ਹੀ ਕੀਤਾ ਸੀ। ਅਜੇ ਕੁਝ ਦਿਨ ਪਹਿਲਾਂ ਜਿਹੜਾ ਰਵਨੀਤ ਬਿੱਟੂ ਉਹ ਬੀਜੇਪੀ ਨੂੰ, ਬੀਜੇਪੀ ਦੀ ਸਰਕਾਰ ਨੂੰ ਗਲਤ ਕਹਿ ਰਿਹਾ ਸੀ, ਔਰ ਹੁਣ ਉਹੀ ਰਵਨੀਤ ਬਿੱਟੂ ਬੀਜੇਪੀ ਨੂੰ ਤੇ ਬੀਜੇਪੀ ਦੀ ਸਰਕਾਰ ਨੂੰ ਬਿਲਕੁਲ ਠੀਕ ਕਹਿਣਾ ਸ਼ੁਰੂ ਕਰ ਚੁੱਕਾ ਹੋਇਆ। ਔਰ ਸਭ ਤੋਂ ਹੈਰਾਨੀਜਨਕ ਤੇ ਦੁੱਖ ਭਰੀ ਗੱਲ ਇਹ ਹੈ ਕਿ ਜਦੋਂ ਸਾਡੀ ਜਨਤਾ, ਸਾਡੇ ਆਮ ਲੋਕ ਕੁਝ ਸੋਚਦੇ ਨਹੀਂ, ਕੁਝ ਸਮਝਦੇ ਨਹੀਂ ਔਰ ਕਮਲੇ ਬਣ ਜਾਂਦੇ ਨੇ, ਲਾਈਲੱਗ ਬਣ ਜਾਂਦੇ ਨੇ, ਤਾਂ ਸਭ ਤੋਂ ਜ਼ਿਆਦਾ ਨੁਕਸਾਨ ਉਦੋਂ ਹੁੰਦਾ। ਔਰ ਇਹ ਬਹੁਤ ਲੰਬੇ ਟਾਈਮ ਤੋਂ, ਦਹਾਕਿਆਂ ਤੋਂ ਇਹ ਨੁਕਸਾਨ ਜਿਹੜਾ ਹੁੰਦਾ ਆਇਆ। ਔਰ ਇਸ ਟਾਈਮ ਪੰਜਾਬ ਦੇ ਵਿੱਚ ਕਾਂਗਰਸ ਦੀ ਸਥਿਤੀ ਬਿਲਕੁਲ ਪਤਲੀ ਹੋ ਗਈ ਹੈ, ਕਿਉਂਕਿ ਕੁਝ ਦਿਨ ਪਹਿਲਾਂ ਜਿਹੜਾ ਕਾਂਗਰਸ ਦਾ ਇੱਕ ਐਮਐਲਏ ਸੀਗਾ, ਮੌਜੂਦਾ ਐਮਐਲਏ ਰਾਜਕੁਮਾਰ ਚੱਬੇਵਾਲ, ਉਹ ਕਾਂਗਰਸ ਨੂੰ ਛੱਡ ਕੇ ਤੇ ਆਮ ਆਦਮੀ ਪਾਰਟੀ ਚਲਾ ਗਿਆ ਸੀ, ਤੇ ਹੁਣ ਰਵਨੀਤ ਬਿੱਟੂ ਕਾਂਗਰਸ ਨੂੰ ਛੱਡ ਕੇ ਤੇ ਬੀਜੇਪੀ ਚਲਾ ਗਿਆ। ਪਹਿਲਾਂ ਕੈਪਟਨ ਕਾਂਗਰਸ ਨੂੰ ਛੱਡ ਕੇ ਬੀਜੇਪੀ ਚਲਾ ਗਿਆ, ਸੁਨੀਲ ਜਾਖੜ ਵੀ ਗਿਆ, ਮਨਪ੍ਰੀਤ ਬਾਦਲ ਵੀ ਗਿਆ, ਜਿਹੜਾ ਫਤਿਹ ਜੰਗ ਬਾਜਵਾ, ਪ੍ਰਤਾਪ ਬਾਜਵਾ ਦਾ ਭਰਾ, ਉਹ ਵੀ ਗਿਆ। ਆਉਣ ਵਾਲੇ ਟਾਈਮ ਦੇ ਵਿੱਚ ਚਰਚਾ ਇਹ ਆ ਕਿ ਕੋਈ ਵੀ ਕਾਂਗਰਸ ਦੇ ਵੱਡੇ ਲੀਡਰ ਜਿਹੜੇ ਅੱਜ ਅਗਵਾਈ ਕਰ ਰਹੇ ਨੇ, ਉਹਨਾਂ ਚੋਂ ਵੀ ਬੀਜੇਪੀ 'ਚ ਜਾ ਸਕਦੇ ਨੇ। ਆਪਾਂ ਨੂੰ ਸਮਝਣਾ ਪੈਣਾ। ਵੇਖੋ, ਜਿਹੜੇ ਲੀਡਰਾਂ ਨੂੰ ਆਪਾਂ ਕਿਸੇ ਪਾਰਟੀ ਦੇ ਬੜੇ ਖਾਸ ਜਾਂ ਕਿਸੇ ਪਾਰਟੀ ਦੇ ਬੜੇ ਪੱਕੇ ਮੰਨ ਰਹੇ ਹਾਂ, ਉਹਨਾਂ ਦਾ ਕੋਈ ਇੱਕ ਮਿੰਟ ਦਾ ਕੋਈ ਭਰੋਸਾ ਨਹੀਂਗਾ ਕਿ ਉਹ ਆਪਦੇ ਨਿੱਜੀ ਫਾਇਦੇ ਲਈ, ਆਪਦੀ ਕੁਰਸੀ ਲਈ, ਆਪਦੇ ਲਾਲਚ ਲਈ ਉਹ ਮਿੰਟੋ ਮਿੰਟੀ ਟਪੂਸੀ ਮਾਰ ਕੇ ਇਧਰੋਂ ਇੱਧਰ ਤੇ ਇਧਰੋਂ ਇੱਧਰ ਚਲੇ ਜਾਣ। ਜਨਤਾ ਜੇ ਸੋਚਣਾ ਅਜੇ ਵੀ ਸ਼ੁਰੂ ਨਾ ਕਰੇਗੀ ਤਾਂ ਲਾਜ਼ਮੀ, ਮੈਂ ਪਹਿਲਾਂ ਵੀ ਕਿਹਾ, ਹੁਣ ਫਿਰ ਕਹਿਣਾ, ਆਉਣ ਵਾਲੀਆਂ ਪੀੜ੍ਹੀਆਂ ਕਦੇ ਮਾਫ ਨਹੀਂ ਕਰਨਗੀਆਂ, ਕਿਉਂਕਿ ਇਹ ਜਿਹੜੇ ਲੀਡਰ ਨੇ ਇਹ ਸਾਨੂੰ ਕਮਲੇ ਸਮਝਦੇ ਨੇ, ਭੋਲੇ ਸਮਝਦੇ ਨੇ, ਲੋਲੇ ਸਮਝਦੇ ਨੇ, ਝੁਰਲੂ ਸਮਝਦੇ ਨੇ। ਇਹਨਾਂ ਨੂੰ ਐ ਲੱਗਦਾ ਕਿ ਜੋ ਮਰਜ਼ੀ ਤੇ ਜਦੋਂ ਮਰਜ਼ੀ ਕਰ ਜਾਣ, ਲੋਕਾਂ ਨੂੰ ਤਾਂ ਫਿਰ ਮਗਰ ਲਾਇਆ ਜਾ ਹੀ ਸਕਦਾ। ਇਸੇ ਕਰਕੇ ਇਹ ਮਿੰਟੋ ਮਿੰਟੀ ਆਪਣੇ ਸਟੈਂਡ ਬਦਲ ਜਾਂਦੇ ਨੇ, ਤੇ ਅੱਜ ਰਵਨੀਤ ਬਿੱਟੂ ਨੇ ਉਹੀ ਕੁਝ ਕੀਤਾ। ਰਵਨੀਤ ਬਿੱਟੂ ਕਾਂਗਰਸ ਛੱਡ ਕੇ ਬੀਜੇਪੀ ਚਲੇ ਗਏ ਨੇ। ਵੈਸੇ ਇਹ ਗੱਲ ਕੋਈ ਬਹੁਤੀ ਹੈਰਾਨੀ ਵਾਲੀ ਨਹੀਂ ਹੈ, ਕਿਉਂਕਿ ਰਵਨੀਤ ਬਿੱਟੂ ਜਿੱਦਾਂ ਦੀਆਂ ਸਮਝ ਪਹਿਲਾਂ ਰੱਖਦਾ ਰਿਹਾ, ਉਹ ਬੀਜੇਪੀ ਦੇ ਨਾਲ ਮਿਲਦੀ ਹੈ। ਰਵਨੀਤ ਬਿੱਟੂ ਨੂੰ ਵੀ ਪਤਾ ਹੈ ਕਿ ਉਹਦੀ ਵੋਟ ਜ਼ਿਆਦਾ ਸ਼ਹਿਰੀ ਵੋਟ ਹੈ, ਤੇ ਸ਼ਹਿਰੀ ਵੋਟ ਜਿਹੜੀ ਹੈ ਉਹ ਉਹਨੂੰ ਪੈ ਹੀ ਜਾਣੀ ਹੈ, ਉਹ ਕਾਂਗਰਸ 'ਚ ਹੋਵੇ ਜਾਂ ਉਹ ਬੀਜੇਪੀ 'ਚ ਹੋਵੇ। ਆਪਣੀਆਂ ਗੱਲਾਂ ਦੇ ਨਾਲ ਲੋਕਾਂ ਨੂੰ ਵਰਗਲਾ ਲੈਣਾ ਰਾਜਨੇਤਾਵਾਂ ਨੂੰ ਬਹੁਤ ਆਉਂਦਾ ਹੈ। ਇਹ ਲੋਕ ਸੇਵਾ ਦੇ ਨਾਂ ਤੇ ਜਾਂ ਪੰਜਾਬ ਦੇ ਭਲੇ ਦੇ ਨਾਂ ਤੇ ਆਪਦੇ ਸਟੈਂਡ ਜਿਹੜੇ ਨੇ ਉਹ ਬਦਲਦੇ ਰਹਿੰਦੇ ਨੇ, ਪਰ ਅਸਲ ਇਹ ਸਾਰਾ ਕੁਝ ਆਪਣੀ ਕੁਰਸੀ ਲਈ ਕਰਦੇ ਨੇ। ਸਿਰਫ ਤੇ ਸਿਰਫ ਲੋਕ ਸੇਵਾ ਦਾ ਤੇ ਪੰਜਾਬ ਭਲਾਈ ਦਾ ਨਾਂ ਵਰਤਿਆ ਜਾਂਦਾ। ਸੋ ਰਵਨੀਤ ਬਿੱਟੂ ਨੇ ਇਸ ਟਾਈਮ ਬੀਜੇਪੀ ਦਾ ਦਾਮਨ ਥਾਮ ਲਿਆ। ਰਵਨੀਤ ਬਿੱਟੂ ਨੇ ਇਸ ਟਾਈਮ ਬੀਜੇਪੀ ਦਾ ਝੰਡਾ ਚੁੱਕ ਲਿਆ ਤੇ ਰਵਨੀਤ ਬਿੱਟੂ, ਜਿਹੜਾ ਕਿ ਪਹਿਲਾਂ ਤੋਂ ਹੀ ਇਹ ਮੰਨਿਆ ਜਾ ਰਿਹਾ ਸੀ ਕਿ ਅਮਿਤ ਸ਼ਾਹ ਦੇ, ਨਰਿੰਦਰ ਮੋਦੀ ਦੇ ਕਾਫੀ ਨੇੜੇ ਹੈ, ਉਹਨਾਂ ਦੇ ਨਾਲ ਬਹਿਣੀ ਉੱਠਣੀ ਆਮ ਤੌਰ ਤੇ ਇਹਦੀ ਚੱਲਦੀ ਹੈ, ਉਹਨਾਂ ਦੇ ਨਾਲ ਗੱਲਾਂ ਬਾਤਾਂ ਚੱਲਦੀਆਂ ਨੇ, ਤਾਂ ਉਹ ਗੱਲ ਬਿਲਕੁਲ ਸੱਚ ਸਾਬਤ ਹੋਈ ਹੈ। ਤਾਂ ਇੱਕ ਗੱਲ ਮੈਂ ਲੋਕਾਂ ਨੂੰ ਕਹੂੰਗਾ, ਜਿਹੜੇ ਵੀ ਜਿਹੜੀ ਪਾਰਟੀ ਦੇ ਨੇਤਾ ਨੂੰ ਤੁਸੀਂ ਬਹੁਤ ਘੈਂਟ ਸਮਝ ਰਹੇ ਹੋ, ਖਾਸ ਕਰ ਰਾਜ ਨੇਤਾਵਾਂ ਚੋਂ, ਉਹਨਾਂ ਨੂੰ ਇੰਜ ਸਮਝਣਾ ਬੰਦ ਕਰ ਦਿਓ, ਕਿਉਂਕਿ ਐਂ ਸਮਝੋ ਵੀ ਇਹਨਾਂ ਦਾ ਕੋਈ ਪਤਾ ਹੀ ਨਹੀਂ ਕਿਹੜੇ ਟਾਈਮ ਕਿਹੜਾ ਕਿੱਧਰ ਚਲਾ ਜੇ। ਹੁਣ ਜਿਹੜੇ ਬਿੱਟੂ ਮਗਰ ਕੱਲ੍ਹ ਤੱਕ ਲੱਗੇ ਸੀ, ਉਹਨਾਂ ਨੂੰ ਨਹੀਂ ਸੀ ਪਤਾ ਕਿ ਬਿੱਟੂ ਇੱਕ ਮਿੰਟ ਦੇ ਵਿੱਚ ਬੀਜੇਪੀ ਚਲਾ ਜਾਏਗਾ। ਹੁਣ ਜਿਹੜੇ ਪਹਿਲਾਂ ਸੁਨੀਲ ਜਾਖੜ ਦੇ ਮਗਰ ਲੱਗੇ ਸੀ, ਜਿਸ ਦਿਨ ਸੁਨੀਲ ਜਾਖੜ ਅਚਾਨਕ ਬੀਜੇਪੀ 'ਚ ਗਿਆ, ਉਹਨਾਂ ਨੂੰ ਵੀ ਨਹੀਂ ਸੀ ਪਤਾ ਕਿ ਸੁਨੀਲ ਜਾਖੜ ਜਿਹੜਾ ਵੀਹ ਪੱਚੀ ਸਾਲ ਤੋਂ ਬੀਜੇਪੀ ਨੂੰ ਗਲਤ ਕਹਿੰਦਾ ਰਿਹਾ, ਵੀ ਉਹ ਮਿੰਟ ਦੇ ਵਿੱਚ ਬੀਜੇਪੀ 'ਚ ਚਲਾ ਜਾਏਗਾ। ਸੋ ਇਹ ਸਾਰਾ ਵਰਤਾਰਾ ਇਸ ਟਾਈਮ ਵਾਪਰ ਰਿਹਾ। ਲੀਡਰਾਂ ਦਾ, ਰਾਜਨੇਤਾਵਾਂ ਦਾ ਕੋਈ ਸਟੈਂਡ, ਕੋਈ ਜ਼ਬਾਨ ਦਾ ਮੁੱਲ ਉਹ ਬਹੁਤ ਘੱਟ ਨਜ਼ਰ ਆ ਰਿਹਾ। ਸੋ ਅੱਜ ਦੀ ਇਹ ਤਾਜੀ ਤਾਜੀ ਖਬਰ ਨੇ ਕਾਂਗਰਸ ਦੇ ਵਿੱਚ ਹੜਕੰਪ ਮਚਾ ਦਿੱਤਾ। ਵੈਸੇ ਕਾਂਗਰਸ ਦੇ ਜਿਹੜੇ ਕੁਝ ਨੇਤਾ ਨੇ ਉਹ ਖੁਸ਼ ਹੋ ਰਹੇ ਨੇ ਕਿ ਚੰਗਾ ਹੋਇਆ, ਇਹ ਪਹਿਲਾਂ ਹੀ ਸਾਡੇ ਉਲਟ ਚੱਲ ਰਿਹਾ ਸੀ, ਚਲੋ ਚੰਗਾ ਹੋਇਆ ਬੀਜੇਪੀ 'ਚ ਗਿਆ, ਅਸੀਂ ਹੁਣ ਕਾਂਗਰਸ ਨੂੰ ਵਧੀਆ ਤਰੀਕੇ ਨਾਲ ਚਲਾਵਾਂਗੇ। ਪਰ ਉਹ ਇਹ ਯਾਦ ਰੱਖਣ ਕਿ ਜਦੋਂ ਉਹਨਾਂ ਦੀ ਕਾਂਗਰਸ 'ਚ ਰਹਿ ਹੀ ਕੋਈ ਨਹੀਂ ਚੱਲਿਆ, ਕੈਪਟਨ ਵੀ ਗਿਆ, ਜਾਖੜ ਵੀ ਗਿਆ, ਮਨਪ੍ਰੀਤ ਬਾਦਲ ਵੀ ਗਿਆ, ਬਿੱਟੂ ਵੀ ਗਿਆ, ਫਤਿਹ ਜੰਗ ਬਾਜਵਾ ਵੀ ਗਿਆ, ਰਾਜਕੁਮਾਰ ਚੱਬੇਵਾਲ ਤੇ ਸੁਸ਼ੀਲ ਰਿੰਕੂ ਆਮ ਆਦਮੀ ਪਾਰਟੀ 'ਚ ਗਏ, ਤੇ ਕਾਂਗਰਸ 'ਚ ਰਹਿ ਕੌਣ ਚੱਲਿਆ? ਤਾਂ ਕੱਲੇ ਉਹ ਕਹਿੰਦੇ ਆ ਕੱਲੀ ਵਿਹੜੇ ਵੱਸਾਂ ਤੇ ਕਤੂਰੇ ਨਾਲ ਹੱਸਾਂ ਵਾਲੀ ਗੱਲ ਜਿਹੜੀ ਆ ਉਹ ਬਾਕੀ ਬਚਦੇ ਲੀਡਰਾਂ ਨਾਲ ਨਾ ਹੋ ਜੇ, ਜਿਹੜੇ ਇਸ ਟਾਈਮ ਖੁਸ਼ ਹੋ ਰਹੇ ਨੇ ਕਿ ਚੰਗਾ ਹੋਇਆ ਰਵਨੀਤ ਬਿੱਟੂ ਕਾਂਗਰਸ ਛੱਡ ਗਿਆ, ਅਸੀਂ ਇਕੱਲੇ ਰਹਿ ਗਏ। ਸੋ ਬਹੁਤ ਮਿਹਰਬਾਨੀ, ਸ਼ੁਕਰੀਆ।